ਕਿ ਪੰਜਾਬ ਦੇ ਵਿੱਚ ਧੀਰੇਂਦਰ ਸ਼ਾਸਤਰੀ ਵੜ ਕੇ ਦਿਖਾਵੇ, ਅਸੀਂ ਲੈ ਕੇ ਆਵਾਂਗੇ।
ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਮਾਰੀ। ਉਹਦੇ 'ਚ ਕੀ ਆ, ਉਹ ਮੰਨ ਰਿਹਾ। ਤੇ ਪ੍ਰਸ਼ਾਸਨ ਨੇ ਕੀ ਕੀਤਾ? ਹਾਲੇ ਤੱਕ ਉਹ ਤੇ ਪਰਚਾ ਨਹੀਂ ਦਰਜ ਹੋਇਆ। ਇਹ ਚੀਜ਼ਾਂ ਵੇਖੋ, ਹੁਣ ਚੰਗਾ ਭਲਾ ਮਾਹੌਲ ਸ਼ਾਂਤ ਹੋਇਆ ਸੀ, ਜੋ ਕਿ ਨਾ ਉਹਨੇ ਸੁਣਿਆ ਸ਼ਾਸਤਰੀ ਜੀ ਨੇ ਕੀ ਕਿਹਾ।
ਮੇਰੇ ਰੀਅਲ ਮਾਮੇ ਦੀ ਡੈਥ ਹੋਈ ਸੀ, ਜਿਹੜਾ ਛੀਨਾ ਕਾਂਡ ਹੋਇਆ ਸੀ, ਉਹਦੇ 'ਚ ਮੇਰੇ ਮਾਮਾ ਹੀ ਪੂਰੇ ਹੋਏ ਸੀ। ਇਹਨਾਂ ਨੇ ਫੇਰ ਉਹੀ ਚੀਜ਼ ਮੇਰੇ ਪਰਿਵਾਰ ਨੂੰ ਯਾਦ ਕਰਾਤੀ ਹੈ।
ਪਰਵਾਨੇ ਦੇ ਨਾਲ ਦੇ ਹੀ ਆ ਨਾ ਲੱਖਾ ਸਿਧਾਣਾ, ਉਹਦੀ ਟੀਮ ਹੀ ਆ ਨਾ ਉੱਥੇ। ਜੇ ਅਸੀਂ ਹੁਣ ਉੱਥੇ ਚੱਲ ਜਾਂਦੇ ਤੇ ਹੋਰ ਕੋਈ ਮੁਸੀਬਤ ਖੜੀ ਹੋ ਜਾਣੀ ਸੀ।
ਭਾਈਚਾਰਾ ਬਹੁਤ ਵਧੀਆ ਚੱਲ ਰਿਹਾ, ਕੋਈ ਫਰਕ ਨਹੀਂ ਹੈ ਹਿੰਦੂ ਸਿੱਖ ਦੇ ਵਿੱਚ, ਨੌ ਮਾਸ ਦਾ ਰਿਸ਼ਤਾ ਹੈ।
ਸਾਡੀ ਲੜਾਈ ਸਭ ਤੋਂ ਪਹਿਲਾਂ ਆਪਣੇ ਸਮਾਜ 'ਚ, ਅਸੀਂ ਦੂਸਰੇ ਸਮਾਜ ਦੀ ਤੇ ਗੱਲ ਬਾਅਦ 'ਚ ਕਰਾਂਗੇ। ਭਗਵਾ ਸੈਨਾ ਇਹ ਸਾਡੀ ਭਗਵਾ ਧਵਜ ਤੋਂ ਨਿਕਲਿਆ ਹੋਇਆ ਇੱਕ ਲਫ਼ਜ਼ ਹੈ, ਜਿੱਥੋਂ ਇਹ ਸਾਡਾ ਸੰਗਠਨ ਉਪਜਿਆ।
ਕੋਈ ਨਾ ਵੀ ਬੁਲਾਏਗਾ, ਭਗਵਾ ਸੈਨਾ ਸਭ ਤੋਂ ਪਹਿਲੇ ਉੱਥੇ ਖੜੀ ਹੋਊਗੀ ਇਹੋ ਜਿਹੇ ਮੁੱਦਿਆਂ ਤੇ ਜੋ ਸਮਾਜਿਕ ਮੁੱਦੇ ਹੋਣਗੇ। ਮੁਸਲਿਮ ਨੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਈਸਾਈ ਆਪਣੇ ਧਰਮ ਦਾ। ਅਗਰ ਹਿੰਦੂ ਪ੍ਰਚਾਰ ਕਰਦਾ ਤੇ ਆਪੱਤੀ ਕਿਸ ਚੀਜ਼ ਦੀ ਹੈ?
ਕੋਸ਼ਿਸ਼ ਸਾਡੀ ਇਹ ਹੈ ਕਿ ਪਹਿਲਾਂ ਅਸੀਂ ਆਪਣੇ ਜਿਹੜੇ ਸਾਡੇ ਸਮਾਜ ਦੇ ਲੋਕ ਆ, ਉਹਨਾਂ ਨੂੰ ਜਗਾਈਏ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਟਰਾਂਸਪੋਰਟ ਨਗਰ ਚੌਕ 'ਚ, ਜਿੱਥੇ ਦੱਸ ਦਿੰਦੇ ਆ ਕਿ ਭਗਵਾ ਸੈਨਾ ਸੰਗਠਨ, ਦੇਖ ਸਕਦੇ ਹੋ ਤੁਸੀਂ ਕਿ ਕਾਫੀ ਐਨਜੀਓ ਬਣੀਆਂ ਨੇ, ਤਾਂ ਕਾਫੀ ਜਿਹੜੇ ਆ ਸ਼ਿਵ ਸੈਨਿਕ, ਤਾਂ ਕਾਫੀ ਸੰਗਠਨ ਜਿਹੜੀਆਂ ਬਣੀਆਂ ਨੇ, ਪਰ ਇੱਕ ਨਵੀਂ ਸੰਗਠਨ ਨਜ਼ਰ ਆ ਰਹੀ ਹੈ ਭਗਵਾ ਸੈਨਾ ਸੰਗਠਨ, ਜਿਹਦੇ ਸੀਨੀਅਰ ਜਿਹੜੇ ਅਧਿਕਾਰੀ ਨੇ ਜਿਹੜੇ ਮੌਜੂਦ ਨੇ ਮੌਕੇ ਤੇ। ਸੋ ਗੱਲਬਾਤ ਕਰਾਂਗੇ, ਰਾਸ਼ਟਰੀ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਨੇ ਪੰਕਜ। ਸੋ ਪੂਰਾ ਨਾਮ ਜਾਣਦੇ ਆ, ਆਖਿਰ ਜਿਹੜੀ ਸੰਗਠਨ ਹੈ ਸ਼ੁਰੂਆਤ ਕਿੱਥੋਂ ਹੋਈ ਹੈ, ਤਾਂ ਹੁਣ ਲੁਧਿਆਣੇ ਦੇ ਵਿੱਚ ਪਹੁੰਚਣ ਦਾ ਜਿਹੜਾ ਹੈ ਕਾਰਨ ਕੀ ਹੈ? ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਹਾਂਜੀ ਸਰ, ਕੀ ਨਾਮ ਹੈ ਪੂਰਾ?
ਮੇਰਾ ਨਾਮ ਜੀ ਪੰਕਜ ਦਵੇਸਰ ਹੈ, ਰਾਸ਼ਟਰੀ ਭਗਵਾ ਸੈਨਾ ਸੰਗਠਨ ਦਾ ਮੈਂ ਰਾਸ਼ਟਰੀ ਅਧਿਅਕਸ਼ ਹਾਂ। ਮੇਰੇ ਨਾਲ ਮੇਰੇ ਸਾਥੀ ਸਾਰੇ ਖੜੇ ਨੇ ਜੀ। ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ, ਪਹਿਲੀ ਵਾਰੀ ਲੁਧਿਆਣਾ ਨਹੀਂ ਆਉਣਾ ਹੋਇਆ। ਲੁਧਿਆਣਾ ਸਾਡਾ ਬੜਾ ਪੁਰਾਣਾ ਸੰਘਰਸ਼ ਹੈ ਜੀ, ਅਸੀਂ ਲੁਧਿਆਣੇ ਆਉਂਦੇ ਰਹੇ ਹਾਂ ਜੀ।
ਬਿਲਕੁਲ, ਜਿਹੜੀ ਭਗਵਾ ਸੈਨਾ ਸੰਗਠਨ ਹੈ, ਸਭ ਤੋਂ ਪਹਿਲਾਂ ਇਹ ਨਾਮ ਰੱਖਣ ਦਾ ਮਕਸਦ ਕੀ ਹੈ? ਭਗਵਾ ਸੈਨਾ ਸੰਗਠਨ ਸਭ ਤੋਂ ਅਲੱਗ, ਸਭ ਤੋਂ ਡਿਫਰੈਂਟ।
ਭਗਵਾ ਧਵਜ ਜੀ, ਜਿਹਨੂੰ ਸਾਡੇ ਜਿਹੜੇ ਭਗਵਾ ਸੈਨਿਕ ਨੇ, ਸਾਡੇ ਜਿਹੜੇ ਵੱਖ-ਵੱਖ ਸਟੇਟਾਂ 'ਚ ਵੱਖ-ਵੱਖ ਸ਼ਹਿਰਾਂ ਵਿੱਚ ਲੈ ਕੇ ਇਹਨੂੰ ਲਹਿਰਾ ਰਹੇ ਨੇ। ਤੇ ਇਸ ਗੱਲ ਦੀ ਮੈਂ ਬਹੁਤ ਨਿਸ਼ਚਿੰਤ ਹੋ ਕੇ ਕਹਿ ਸਕਦਾ ਵੀ 3 ਸਾਲ ਦੇ ਵਿੱਚ ਭਗਵਾ ਸੈਨਾ ਸੰਗਠਨ ਨੇ ਜਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ, ਇਹ ਮਾਣ ਵਾਲੀ ਗੱਲ ਨੇ। ਇਹ ਨਹੀਂ ਵੀ ਆਪਣੇ ਸਮਾਜ ਦੀ ਗੱਲ ਰੱਖਦੇ ਹੋਏ ਅਸੀਂ ਦੂਜੇ ਸਮਾਜਾਂ ਨੂੰ ਵੀ ਬਿਲਕੁਲ ਅੱਗੇ ਲਿਆ ਕੇ ਉਹਨਾਂ ਦੀ ਗੱਲ ਸੁਣੀਏ। ਜੇ ਅਸੀਂ ਗੱਲ ਕਰੀਏ ਐਜੀਟੇਸ਼ਨ ਦੀ, ਐਜੀਟੇਸ਼ਨ ਅਸੀਂ ਬਹੁਤ ਵੱਡੀਆਂ ਵੱਡੀਆਂ ਲੜ ਚੁੱਕੇ ਹਾਂ ਜੀ। ਇਹ ਜਿਹੜੀ ਰਾਸ਼ਟਰੀ ਭਗਵਾ ਸੈਨਾ ਸੰਗਠਨ ਹੈ, ਇਹ ਇੱਕ ਪਰਿਵਾਰਕ ਸੰਗਠਨ ਹੈ, ਜਿੱਦਾਂ ਸਾਡਾ ਇੱਕ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਹੈ, ਜਿਹੜੇ ਵੱਖ-ਵੱਖ ਸਟੇਟਾਂ ਦੇ ਵਿੱਚ ਚੱਲ ਰਿਹਾ। ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਵੀ ਇਹ ਉਹ ਸੰਗਠਨ ਹੈ ਜਿਹੜਾ ਰਲ ਕੇ ਸਾਰੇ ਚਲਾ ਰਹੇ ਨੇ। ਜੇ ਮੈਂ ਅਧਿਅਕਸ਼ ਹਾਂ, ਇਸ ਦਾ ਮਤਲਬ ਇਹ ਨਹੀਂ ਮੈਂ ਤਾਨਾਸ਼ਾਹ ਹਾਂ। ਅਧਿਅਕਸ਼ ਦਾ ਮਤਲਬ ਇਹ ਆ ਵੀ ਮਤਲਬ ਆਪਾਂ ਚੁਣਾਵ ਕਰਦੇ ਹਾਂ, ਅਹੁਦੇ ਸਭ ਕੋਲ ਨੇ, ਪਰ ਆਪਾਂ ਸਾਰੇ ਇੱਕ ਭਰਾ ਬਣ ਕੇ ਇਹਨੂੰ ਚਲਾ ਰਹੇ ਹਾਂ। ਤੇ ਮੈਂ ਇੰਨਾ ਕੁ 3 ਸਾਲ ਚ ਬਰੇਵ ਮਹਿਸੂਸ ਕਰਦਾ ਵਾਂ ਕਿ ਅਸੀਂ ਰਾਜਸਥਾਨ ਵੀ ਜਾਂਦੇ ਹਾਂ, ਅਸੀਂ ਜੰਮੂ ਕਸ਼ਮੀਰ ਵੀ ਜਾਂਦੇ ਹਾਂ, ਜਿੰਨੇ ਨੇ ਇਹ ਸਭ ਬਾਵਾਂ ਨੇ। ਤੇ ਜਿਹੜਾ ਧਵਜ ਆ ਭਗਵਾ, ਭਗਵਾ ਸੈਨਾ, ਜਿਸਕੋ ਮਤਲਬ ਇਸਕਾ ਪੂਰਾ ਇਹਦਾ ਪੂਰਾ ਨਾਮ ਹੈ ਰਾਸ਼ਟਰੀ ਭਗਵਾ ਸੈਨਾ ਸੰਗਠਨ, ਤੇ ਜੇ ਸ਼ਾਰਟ ਨੇਮ ਕਰੀਏ ਭਗਵਾ ਸੈਨਾ, ਇਹ ਸਾਡੀ ਭਗਵਾ ਧਵਜ ਤੋਂ ਨਿਕਲਿਆ ਹੋਇਆ ਇੱਕ ਲਫ਼ਜ਼ ਹੈ ਜਿੱਥੋਂ ਇਹ ਸਾਡਾ ਸੰਗਠਨ ਉਪਜਿਆ।
ਬਿਲਕੁਲ, ਪਰ ਪ੍ਰਧਾਨ ਜੀ, ਗੱਲ ਕਰੀਏ ਤਾਂ ਸੰਗਠਨ ਕਈ ਸਾਰੀਆਂ ਬਣੀਆਂ ਨੇ ਜਿਹੜੀ ਹੋਰ ਵੀ ਸਮਾਜ ਸੇਵਾ ਵਾਸਤੇ ਕੰਮ ਕਰਦੀਆਂ ਨੇ, ਬਿਲਕੁਲ ਆਪਣੇ ਸਮਾਜ ਵਾਸਤੇ ਕੰਮ ਕਰਦੀਆਂ ਨੇ, ਆਪਣੇ ਸਨਾਤਨ ਵਾਸਤੇ ਕੰਮ ਕਰਦੀਆਂ ਨੇ। ਇਹ ਵੀ ਜਿਹੜੀ ਸੰਗਠਨ ਹੈ, ਕਿਤੇ ਨਾ ਕਿਤੇ ਤੁਸੀਂ ਜਿਹੜੀ ਗੱਲ ਕਹੀ ਵੀ ਇਹ ਵੀ ਜਿਹੜੀ ਹੈ ਸਨਾਤਨ ਵਾਸਤੇ ਕੰਮ ਕਰ ਰਹੀ ਹੈ।
ਬਿਲਕੁਲ ਜੀ, ਮੈਂ ਸ਼ੋਰਟ 'ਚ ਦੱਸ ਦਿੰਦਾ ਥੋੜਾ ਜਿਹਾ। 23 ਤੋਂ ਲੈ ਕੇ 24 ਤੱਕ ਪੰਜਾਬ ਦੇ ਵਿੱਚ 17 ਪਰਚੇ ਦਰਜ ਭਗਵਾ ਸੈਨਾ ਸੰਗਠਨ ਵੱਲੋਂ ਕਰਾਏ ਗਏ। ਜੇ ਮੈਂ ਹੋਰ ਕਿਸੇ ਸੰਗਠਨ ਦੀ ਗੱਲ ਕਰਾਂ, ਉਹ ਮੈਂ ਚਲੋ ਕੀ ਕਹਿਣਾ। ਜੇ ਅਸੀਂ ਗੱਲ ਕਰੀਏ, ਪਹਿਲਾਂ ਪੰਜਾਬ ਦਾ ਰਾਮਲੀਲਾ ਸਟੇਜ ਉੱਤੇ ਜਿਹੜੇ ਅਸ਼ਲੀਲ ਡਾਂਸ ਦਾ ਪਰਚਾ ਸੀ, ਉਹ ਭਗਵਾ ਸੈਨਾ ਸੰਗਠਨ ਦੇ ਪਦ ਅਧਿਕਾਰੀਆਂ ਦੇ ਬਿਆਨਾਂ ਤੋਂ ਹੋਇਆ। ਅੱਜ ਵੀ 17 ਪਰਚੇ ਅਸੀਂ ਡਟ ਕੇ ਕੋਰਟ ਦੇ ਵਿੱਚ ਵੀ ਉਹਦੇ ਨਾਲ ਖੜੇ ਹਾਂ। ਸਮਾਜ ਦੇ ਵਿੱਚ 295 ਜੋ ਭਾਵਨਾ ਤੇ ਲੱਗਦੀ ਆ। ਸਾਡੀ ਲੜਾਈ ਸਭ ਤੋਂ ਪਹਿਲਾਂ ਆਪਣੇ ਸਮਾਜ 'ਚ। ਅਸੀਂ ਦੂਸਰੇ ਸਮਾਜ ਦੀ ਤੇ ਗੱਲ ਬਾਅਦ 'ਚ ਕਰਾਂਗੇ ਵੀ ਉਹ ਕੀ ਕਰਦੇ ਨੇ, ਉਹਨਾਂ ਦਾ ਆਪਣਾ ਸਮਾਜ ਹੈ, ਉਹਨਾਂ ਦੀ ਆਪਣੀ ਸੋਚ ਹੈ, ਪਰ ਸਾਡਾ ਕੰਮ ਹੈ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੂੰ ਉਹਨਾਂ ਨੂੰ ਦੂਰ ਕਰਨਾ। ਸਾਡੇ ਸੰਗਠਨ ਨੇ ਜੇ ਪੰਜਾਬ ਦੇ ਮੰਦਰਾਂ ਦੀ ਗੱਲ ਕਰੀਏ, ਪੰਜਾਬ ਦੇ ਕਈ ਮੰਦਰਾਂ ਦੀਆਂ ਜ਼ਮੀਨਾਂ ਨੂੰ ਛਡਾਇਆ। ਪੰਜਾਬ ਦੇ ਕਈ ਮੰਦਰ ਜਿੱਥੇ ਸਾਡੇ ਸਮਾਜ ਦੇ ਕਈ ਲੁਟੇਰੇ ਉੱਥੇ ਬੈਠੇ ਸਨ, ਜਿਨ੍ਹਾਂ ਨੂੰ ਛੁਡਵਾ ਕੇ ਅਸੀਂ ਸਰਕਾਰ ਨੂੰ ਦਿੱਤਾ। ਅੱਜ ਉੱਥੇ ਮੰਦਰਾਂ ਦੇ ਵਿੱਚ ਪੱਥਰ ਲੱਗ ਰਹੇ ਨੇ, ਵਧੀਆ ਕਾਰ ਵਿਹਾਰ ਹੋ ਰਹੇ ਨੇ। ਦੇਖੋ, ਹਮੇਸ਼ਾ ਜਿਸ ਧਰਮ ਵਿੱਚ ਅਸੀਂ ਜੰਮੇ ਆ, ਸਭ ਤੋਂ ਪਹਿਲਾਂ ਅੱਜ ਅਸੀਂ ਹਿੰਦੂ ਸਮਾਜ ਦੀ ਗੱਲ ਕਰਦੇ ਆ, ਹਿੰਦੂ ਸਮਾਜ 'ਚ ਜੰਮੇ ਆ। ਰਾਸ਼ਟਰੀ ਭਗਵਾ ਸੈਨਾ ਸੰਗਠਨ ਨੇ ਹਿੰਦੂ ਸਮਾਜ ਦੀ ਇੱਕ ਨੀਂਹ ਵੱਖਰੀ ਰੱਖੀ, ਆਪਣੇ ਮੰਦਰਾਂ ਨੂੰ ਬਿਲਕੁਲ ਠੀਕ ਠਾਕ ਚਲਾਉਣ ਦੇ ਲਈ ਇੱਕ ਵਿਵਸਥਾ ਤਿਆਰ ਕੀਤੀ ਹੈ। ਉਸ ਤੋਂ ਬਾਅਦ ਅਸੀਂ ਆਪਣੇ, ਜੇ ਅਸੀਂ ਰਾਮਲੀਲਾ ਦੀ ਗੱਲ ਕਰੀਏ, ਰਾਮਲੀਲਾ ਸਾਡਾ ਆਪਣਾ ਧਰਮ ਕਰਾਉਂਦਾ ਹੈ, ਉੱਥੇ ਜੇ ਅਸ਼ਲੀਲ ਡਾਂਸ ਕੋਈ ਕਰਾਉਂਦਾ, ਉੱਥੇ ਅਸੀਂ ਪਰਚੇ ਦਰਜ ਕਰਾਉਂਦੇ। ਜੇ ਅਸੀਂ ਗਊ ਤਸਕਰਾਂ ਦੀ ਗੱਲ ਕਰੀਏ, 9 ਪਰਚੇ ਗਊ ਤਸਕਰਾਂ ਦੇ ਦਰਜ ਨੇ। ਸਾਡਾ ਇੱਕ ਗਊ ਸੈਨਾ ਦਲ ਆ, ਇਹਦੇ ਵਿੱਚ ਬਹੁਤ ਵੱਡੀ ਜਰਨੀ ਹੈ ਸਾਡੀ, ਕੋਈ ਛੋਟੀ ਨਹੀਂ ਹੈਗੀ, ਕਿਉਂਕਿ ਇਹ ਬਹੁਤ ਵੱਡੀਆਂ ਗੱਲਾਂ ਨੇ ਅਸੀਂ ਕੀ ਕੀਤਾ। ਪਰ ਅਸੀਂ ਇਹ ਵਾਅਦਾ ਕਰਦੇ, ਸਮਾਜ ਹਿੱਤ ਦੀ ਗੱਲ ਕਰਦੇ ਹੋਏ, ਆਪਣੇ ਹਿੰਦੂ ਸਮਾਜ ਦੀ ਗੱਲ ਕਰਦੇ ਹੋਏ, ਬਾਕੀ ਸਮਾਜਾਂ ਨੂੰ ਵੀ ਨਾਲ ਲੈ ਕੇ ਅਸੀਂ ਹਰ ਤਰ੍ਹਾਂ ਦੀ ਲੜਾਈ ਲੜਾਂਗੇ।
ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਹਰੇਕ ਕੰਮ ਕਰਦੇ ਨੇ, ਪਰ ਜਿਹੜੀ ਹੋਰ ਸੰਗਠਨਾਂ ਬਣੀਆਂ ਨੇ, ਚਾਹੇ ਸ਼ਿਵ ਸੈਨਾ ਰੱਖ ਲਓ, ਕਈ ਸ਼ਿਵ ਸੈਨਾ ਦੀ ਸੰਗਠਨਾਂ ਬਣੀਆਂ ਹੋਈਆਂ ਨੇ, ਉਹ ਵੀ ਜਿਹੜਿਆਂ ਇਹੀ ਕੰਮ ਕਰਦੇ ਨੇ, ਧਰਮ ਦੇ ਕੰਮ ਕਰ ਰਹੇ ਨੇ, ਪਰ ਇਹ ਸੰਗਠਨ ਦੇ ਵਿੱਚ ਡਿਫਰੈਂਟ ਕੀ ਹੈ?
ਦੇਖੋ ਜੀ, ਡਿਫਰੈਂਟ ਤੇ ਕੋਈ ਸੰਗਠਨ ਆਪਣੇ ਆਪ ਨੂੰ ਪੇਸ਼ ਉਦੋਂ ਕਰਦਾ ਵਾ ਜਦੋਂ ਉਹ ਵੱਖਰਾ ਹੋ ਕੇ ਕੰਮ ਕਰਦਾ।
ਠੀਕ ਹੈ ਜੀ, ਇੱਕ ਸੋਚ ਲੈ ਕੇ ਅਸੀਂ ਚੱਲੇ ਹਾਂ, ਗਊ ਮਾਤਾ ਦੀ ਸੋਚ, ਗਊ ਤਸਕਰਾਂ ਨੂੰ ਫੜਨ ਦੀ ਸੋਚ, ਗਊ ਸੇਵਾ ਕਰਨ ਦੀ ਸੋਚ, ਹਿੰਦੂ ਧਰਮ ਨੂੰ ਤਾਕਤਵਰ ਕਰਨ ਦੀ ਸੋਚ, ਜਿਹੜਾ ਭਾਰਤ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਉਹਦੇ ਖਿਲਾਫ ਚੱਲਣ ਦੀ ਸੋਚ, ਇਹ ਸਾਡੀ ਸੋਚ ਆ। ਜੇ ਆਪਾਂ ਗੱਲ ਕਰੀਏ ਦੂਸਰੇ ਸੰਗਠਨਾਂ ਦੀ, ਅਸੀਂ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ। ਦੇਖੋ, ਹਿੰਦੂ ਸਮਾਜ ਦਾ ਕੰਮ ਕਰਨ ਵਾਲੇ ਸਾਰੇ ਸਾਡੇ ਭਾਈ ਨੇ, ਪਰ ਜਿੱਥੇ ਗੱਲ ਕਰੀਏ ਕੰਟਰੋਵਰਸੀ ਦੀ, ਹਮੇਸ਼ਾ ਕੰਟਰੋਵਰਸੀ ਤੋਂ ਦੂਰ ਹੋ ਕੇ ਆਪਣੇ ਸਮਾਜ ਨੂੰ ਹਮੇਸ਼ਾ ਤਗੜਾ ਕਰਨਾ ਚਾਹੀਦਾ। ਇਹ ਸੰਗਠਨ 6 ਸਟੇਟਾਂ 'ਚ ਵਰਕ ਕਰ ਰਿਹਾ ਹੈ। ਕੋਈ ਵੀ ਸੰਗਠਨ ਪੰਜਾਬ ਦਾ 6 ਸਟੇਟਾਂ 'ਚ ਅਜੇ ਤੱਕ ਵਰਕ ਨਹੀਂ ਕਰਨਾ, ਇਹ ਤਾਂ ਜਰਨੀ 3 ਸਾਲ ਦੀ ਆ। ਇਹ ਜਿਹੜੇ ਸਾਡੇ ਭਗਵਾ ਸੈਨਿਕ ਲੱਗੇ ਨੇ ਨਾ, ਆਉਣ ਵਾਲਾ ਸਮਾਂ ਦੱਸੇਗਾ ਸਾਡੀ ਸੋਚ, ਸਾਡੀ ਸਮਝ ਕਿੱਥੇ ਟਿਕਦੀ ਹੈ ਜਾ ਕੇ।
ਫਰਕ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਸੀਂ ਕਦੀ ਵੀ ਇਦਾਂ ਦੀ ਹੇਟ ਸਪੀਚ ਨਹੀਂ ਦਿੱਤੀ ਜਿਹਨਾਂ ਮਾਹੌਲ ਖਰਾਬ ਹੁੰਦਾ। ਇੱਕ ਵੀ ਭਗਵਾ ਸੈਨਾ ਦਾ ਸਾਨੂੰ ਕਲਿੱਪ ਕੱਢ ਕੇ ਦਿਖਾ ਦਿਓ ਜਾਂ ਇੱਕ ਇਦਾਂ ਦੀ ਵੀਡੀਓ ਦਿਖਾ ਦਿਓ ਜਿਹਨਾਂ ਮਾਹੌਲ ਖਰਾਬ ਹੋਵੇ। ਅਸੀਂ ਹਮੇਸ਼ਾ ਹੀ ਇਦਾਂ ਦਾ ਕੁਝ ਚਾਹਿਆ ਕਿ ਜਿੰਨਾ ਮਾਹੌਲ ਸ਼ਾਂਤ ਹੋਵੇ, ਨਾ ਕਿ ਵਿਗੜੇ। ਕੰਟਰੋਵਰਸੀ ਅਸੀਂ ਕਦੀ ਨਹੀਂ ਕੀਤੀ, ਇਸ ਕੰਮ ਨੂੰ ਪਹਿਲ ਦਿੰਦੇ ਹਾਂ।
ਬਿਲਕੁਲ, ਪਰ ਪੰਜਾਬ ਦੇ ਮੁੱਦੇ ਕੀ ਨੇ, ਪੰਜਾਬ ਦੇ ਲੋਕਾਂ ਦੇ ਮੁੱਦੇ ਕੀ ਨੇ, ਪੰਜਾਬ ਦੇ ਲੋਕਾਂ ਦੀ ਮੰਗ ਕੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਜਾ ਕੇ ਦੇਖਿਆ, ਵਿਚਰਿਤ ਕੀਤਾ ਵੀ ਉਹਨਾਂ ਦੀ ਮੰਗ ਕੀ ਹੈ, ਅਸਲ ਦੇ ਵਿੱਚ ਉਹਨਾਂ ਨੂੰ ਚਾਹੀਦਾ ਕੀ ਹੈ। ਇਹਦੇ ਬਾਰੇ ਕਦੇ ਤੁਹਾਡੀ ਸੰਗਠਨ ਨੇ ਜਾਂ ਤੁਹਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਗੱਲਬਾਤ ਕੀਤੀ ਲੋਕਾਂ ਨਾਲ?
ਰਾਸ਼ਟਰੀ ਰਕਸ਼ਾ
ਪੰਜਾਬ ਦੇ ਮੁੱਦੇ ਬਹੁਤ ਆ ਜੀ, ਪਰ ਇਹਨਾਂ ਚੀਜ਼ਾਂ 'ਚੋਂ ਅਸੀਂ ਨਿਕਲ ਹੀ ਨਹੀਂ ਪਾ ਰਹੇ। ਕਦੀ ਉਹਨੇ ਕੰਟਰੋਵਰਸੀ ਕਰਤੀ, ਕਦੀ ਉਹਨੇ ਹੇਟ ਸਪੀਚ ਦੇ ਦਿੱਤੀ। ਹੁਣ ਪਰਵਾਨੇ ਦਾ ਤੁਸੀਂ ਇੱਕ ਬਿਆਨ ਸੁਣਿਆ, ਅੱਗ ਲਾਉਣ ਵਾਲਾ ਇੱਕ ਬਿਆਨ ਸੀ, ਜਿਹਦੇ ਵਿੱਚ ਹਿੰਦੂ ਸਿੱਖਾਂ ਦੇ ਵਿੱਚ ਇੰਨੀ ਕੁ ਨਫ਼ਰਤ ਪੈਦਾ ਹੋ ਜਾਣੀ ਸੀ ਕਿ 84 ਦੇ ਮਾਹੌਲ ਤੱਕ ਉਹਨੇ ਜਿੱਦਾਂ ਜਿੱਦਾਂ 84 ਦੇ ਵਿੱਚ ਹੋਇਆ, 84 ਯਾਦ ਕਰਾਤੀ ਉਹਨੇ ਇੱਕ ਵਾਰੀ। ਇਹੋ ਜਿਹੇ ਬੰਦੇ ਨੂੰ ਤੁਸੀਂ ਹੁਣ ਪ੍ਰਸ਼ਾਸਨ ਚੁੱਪ ਕੀਤਾ ਹੋਇਆ, ਆਪਣੇ ਉਹਦੇ ਵੱਲ ਧਿਆਨ ਨਹੀਂ ਦੇ ਰਿਹਾ। ਹੁਣ ਕਿਸੇ ਕਿਸੇ ਹਿੰਦੂ ਲੀਡਰ ਨੇ ਕੋਈ ਹੇਟ ਸਪੀਚ ਦਿੱਤੀ ਹੁੰਦੀ ਤਾਂ ਉਹਨੂੰ ਚੁੱਕ ਕੇ ਉਹਨੇ ਉਸ ਵੇਲੇ ਅੰਦਰ ਸੁੱਟ ਦੇਣਾ ਸੀ ਉਹਨਾਂ ਨੇ।
ਪਰ ਕਿਤੇ ਨਾ ਕਿਤੇ ਹੇਟ ਸਪੀਚ ਵਾਸਤੇ, ਕੰਟਰੋਵਰਸੀ ਵਾਸਤੇ ਜਿਹੜਾ ਪ੍ਰਸ਼ਾਸਨ ਬੈਠਾ ਹੈ, ਆਪਾਂ ਕੀ ਕਰ ਰਹੇ ਹਾਂ ਸਰ?
ਅਸੀਂ ਇਹਨਾਂ ਚੀਜ਼ਾਂ ਚੋਂ ਨਿਕਲ ਪਾ ਰਹੇ, ਹੋਰ ਅਸੀਂ ਪੰਜਾਬ ਦੇ ਮੁੱਦੇ ਕੀ ਵੇਖਣੇ ਆ? ਇਹ ਚੀਜ਼ਾਂ ਵੇਖੋ, ਹੁਣ ਚੰਗਾ ਭਲਾ ਮਾਹੌਲ ਸ਼ਾਂਤ ਹੋਇਆ ਸੀ, ਚੁੱਕ ਕੇ ਨਾ ਉਹਨੇ ਸੁਣਿਆ ਸ਼ਾਸਤਰੀ ਜੀ ਨੇ ਕੀ ਕਿਹਾ। ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਮਾਰੀ, ਉਹਦੇ
ਅਸੀਂ।
ਉਹ ਮੰਨ ਰਹੇ ਆ।
ਚ ਕੀ ਆ, ਉਹ ਮੰਨ ਰਿਹਾ। ਤੇ ਪ੍ਰਸ਼ਾਸਨ ਨੇ ਕੀ ਕੀਤਾ? ਹਾਲੇ ਤੱਕ ਉਹ ਤੇ ਪਰਚਾ ਨਹੀਂ ਦਰਜ ਹੋਇਆ। ਇਹ ਅਸੀਂ ਇਦਾਂ ਦੇ ਲੋਕਾਂ ਚੋਂ ਹੀ ਨਹੀਂ ਬਾਹਰ ਨਿਕਲ ਪਾ ਰਹੇ। ਕੰਮ ਅਸੀਂ ਸੁਆਹ ਕਰਨੇ ਆ, ਪੰਜਾਬ ਦੇ ਮੁੱਦੇ ਇੰਨੇ ਕੁ ਆ ਕਿ ਇਹ ਲੋਕ ਹੀ ਨਹੀਂ ਸਾਨੂੰ ਅੱਗੇ ਵਧਣ ਦਿੰਦੇ।
ਜਿਹੜੀ ਧੀਰੇਂਦਰ ਸ਼ਾਸਤਰੀ ਜੀ ਨੇ ਗੱਲ ਕੀਤੀ ਸੀ ਨਾ, ਯੂਪੀ ਦੇ ਵਿੱਚ ਸੰਭਲ ਪੈਂਦਾ, ਹਰੀ ਹਰ ਮੰਦਰ ਦੀ ਉਹਨਾਂ ਨੇ ਗੱਲ ਕੀਤੀ ਸੀ, ਠੀਕ ਹੈ। ਇਹਨਾਂ ਨੇ ਸਿਰਫ ਗੱਲ ਨੂੰ ਘੁਮਾਇਆ ਵਾ, ਇਹ ਕੁਛ ਨਹੀਂ ਚਾਹ ਰਹੇ, ਸਿਰਫ ਚਾਹ ਰਹੇ ਆ ਕਿ ਫੇਰ ਹਿੰਦੂ ਸਿੱਖ ਆਪਸ ਚ ਲੜਨ। ਇਹਨਾਂ ਨੂੰ ਪਤਾ ਨਹੀਂ ਕਿਤੋਂ ਕਿਤੋਂ ਫੰਡਿੰਗ ਹੋ ਰਹੀ ਹੈ, ਕੁਛ ਵੀ ਹੈ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, 1984 ਦੇ ਵਿੱਚ ਮੇਰੇ ਰੀਅਲ ਮਾਮੇ ਦੀ ਡੈਥ ਹੋਈ ਸੀ, ਜਿਹੜਾ ਛੀਨਾ ਕਾਂਡ ਹੋਇਆ ਸੀ, ਉਹਦੇ ਮੇਰੇ ਮਾਮਾ ਹੀ ਪੂਰੇ ਹੋਏ ਸੀ। ਇਹਨਾਂ ਨੇ ਫੇਰ ਉਹੀ ਚੀਜ਼ ਮੇਰੇ ਪਰਿਵਾਰ ਨੂੰ ਯਾਦ ਕਰਾਤੀ ਹੈ।
ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਗੱਲ ਤਾਂ ਪਤਾ ਹੋਣੀ ਚਾਹੀਦੀ ਹੈ ਕਿ ਹਿੰਦੂ ਸਿੱਖ ਇੱਕ ਨੌ ਮਾਸ ਦਾ ਰਿਸ਼ਤਾ ਹੈ, ਉਹ ਆਪਸ ਵਿੱਚ ਕਦੇ ਟਕਰਾ ਨਹੀਂ ਸਕਦਾ। ਜਿਹੜੇ ਲੋਕ ਇਦਾਂ ਦੀ ਸ਼ਬਦਾਵਲੀ ਵਰਤਦੇ ਨੇ, ਉਹਨਾਂ ਵਾਸਤੇ ਪ੍ਰਸ਼ਾਸਨ ਬੈਠਾ ਹੈ, ਉਹਨਾਂ ਵਾਸਤੇ ਕਾਨੂੰਨ ਬੈਠਾ ਹੈ। ਪਰ ਲੋਕ ਜਿਹੜੇ ਨੇ, ਜਿਹੜੇ ਲੋਕ ਜਿਹੜੇ ਲੋਕ ਪਰੇਸ਼ਾਨ ਨੇ, ਜਿਹੜੇ ਲੋਕ ਜਿੱਦਾਂ ਹੁਣ ਪੰਜਾਬ ਦੇ ਮੁੱਦੇ ਨੇ, ਕਾਲਾ ਪਾਣੀ ਨੂੰ ਲੈ ਕੇ, ਜਿੱਦਾਂ ਗੰਦੇ ਨਾਲੇ ਨੂੰ ਲੈ ਕੇ, ਜਿਹੜਾ ਕਾਫੀ ਸਮਾਂ ਪਹਿਲਾਂ ਜਿਹੜਾ ਬੁੱਢਾ ਦਰਿਆ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹਦੇ ਬਾਰੇ ਕੀ ਹੈ?
ਹੁਣ ਬੁੱਢੇ ਦਰਿਆ ਦੀ ਗੱਲ ਕਰ ਲਓ ਜੀ, ਉੱਥੇ ਕੌਣ ਸੀ? ਪਰਵਾਨੇ ਦੇ ਨਾਲ ਦੇ ਹੀ ਆ ਨਾ, ਲੱਖਾ ਸਿਧਾਣਾ, ਉਹਦੀ ਟੀਮ ਹੀ ਆ ਨਾ ਉੱਥੇ। ਜੇ ਅਸੀਂ ਹੁਣ ਉੱਥੇ ਚੱਲ ਜਾਂਦੇ ਤੇ ਹੋਰ ਕੋਈ ਮੁਸੀਬਤ ਖੜੀ ਹੋ ਜਾਣੀ ਸੀ। ਕੱਲ ਨੂੰ ਇਹਨਾਂ ਕਹਿਣਾ ਜੀ ਤੁਸੀਂ ਉਹ ਇੱਕ ਮੁੱਦਾ ਬੁੱਢੇ ਦਰਿਆ ਦਾ, ਤੁਸੀਂ ਇਹ ਆ ਗਏ ਆ ਜੀ, ਹਿੰਦੂ ਲੀਡਰ ਆ ਗਏ ਆ ਆਪਣੇ ਵੱਖਰੇ ਮੁੱਦੇ ਨੂੰ ਲੈ ਕੇ, ਉੱਥੇ ਕੀ ਕਿ ਇੱਕ ਹੋਰ ਤਰ੍ਹਾਂ ਦਾ ਮਾਹੌਲ ਪੈਦਾ ਹੋ ਜਾਣਾ ਸੀ।
ਪਰ ਕੀ ਲੱਗਦਾ ਹੈ?
ਅਸੀਂ ਇਹਦੇ ਖਿਲਾਫ ਆ। ਦੇਖੋ, ਇਹ ਬਿਲਕੁਲ ਇਹ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ। ਇਹ ਲੋਕਾਂ ਨੂੰ ਜਿਹੜਾ ਕਿ ਸਾਡੇ ਲੁਧਿਆਣੇ ਦੇ ਬੈਠੇ ਆ ਸਾਡੇ ਟਿੰਕੂ ਜੀ, ਇਹਨਾਂ ਨਾਲ ਗੱਲ ਕਰੋ, ਮਨੋਜ ਟਿੰਕੂ ਜੀ, ਇਹ ਤੁਹਾਨੂੰ ਦੱਸਣਗੇ।
ਬਿਲਕੁਲ, ਹਾਂਜੀ ਸਰ, ਬਿਲਕੁਲ ਤੁਹਾਡੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਸਭ ਤੋਂ ਪਹਿਲਾਂ ਆਪਣਾ ਵੇਰਵਾ, ਕਿਉਂਕਿ ਆਪਣਾ ਨਾਮ, ਆਪਣੀ ਪਹਿਚਾਣ ਬਹੁਤ ਜ਼ਰੂਰੀ।
ਮੇਰਾ ਜੀ ਮਨੋਜ ਕੁਮਾਰ ਟਿੰਕੂ ਮੇਰਾ ਨਾਮ ਹੈ।
ਜੀ।
ਮੈਂ ਭਗਵਾ ਸੈਨਾ ਦਾ ਸੰਗਠਨ ਦਾ ਮੈਂ ਵਾਈਸ ਪ੍ਰਧਾਨ ਹਾਂ ਪੰਜਾਬ ਦਾ। ਤੇ ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਹੇਟ ਸਪੀਚ ਦੇ ਉੱਪਰ, ਅਗਰ ਇਹੀ ਪਰਵਾਨੇ ਦੀ ਜਗ੍ਹਾ ਕਿਸੇ ਹਿੰਦੂ ਲੀਡਰ ਨੇ ਹੇਟ ਸਪੀਚ ਦਿੱਤੀ ਹੁੰਦੀ ਤੇ ਹੁਣ ਤੱਕ ਉਹ ਤੇ ਮੁਕੱਦਮਾ ਦਰਜ ਹੋ ਜਾਂਦਾ। ਕਿਉਂ ਪ੍ਰਸ਼ਾਸਨ ਕਾਣੀ ਵੰਡ ਕਰਦਾ? ਅਗਰ ਪ੍ਰਸ਼ਾਸਨ ਨੇ ਸਰੇਆਮ ਉਹ ਮੰਨ ਰਿਹਾ ਕਿ ਆਹ ਕੰਮ ਕੀਤਾ, ਇੰਦਰਾ ਗਾਂਧੀ ਨੂੰ ਮਾਰਿਆ, ਅਸੀਂ ਬੇਅੰਤ ਸਿੰਘ ਨੂੰ ਮਾਰਿਆ, ਹੁਣ ਤੱਕ ਉਹਨੂੰ ਚੱਕ ਕੇ ਅੰਦਰ ਕਿਉਂ ਨਹੀਂ ਕੀਤਾ ਗਿਆ? ਇਹੋ ਜਿਹੇ ਜਿਹੜੇ ਬੁੱਚੜ ਨੇ ਨਾ, ਉਹ ਮਾਹੌਲ ਖਰਾਬ ਕਰਦੇ ਆ ਪੰਜਾਬ ਦਾ। ਭਾਈਚਾਰਾ ਬਹੁਤ ਵਧੀਆ ਚੱਲ ਰਿਹਾ, ਕੋਈ ਫਰਕ ਨਹੀਂ ਹੈ ਹਿੰਦੂ ਸਿੱਖ ਦੇ ਵਿੱਚ, ਨੌ ਮਾਸ ਦਾ ਰਿਸ਼ਤਾ ਹੈ, ਪਰ ਇਹੋ ਜਿਹੇ ਜਿਹੜੇ ਬੁੱਚੜ ਨੇ ਇਹ ਜਿਹੜਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੂਜੀ ਗੱਲ ਰਹਿ ਗਈ ਤੁਹਾਡੀ ਡਾਈਂਗਾਂ ਦੀ। ਡਾਈਂਗਾਂ ਦੇ ਮੁੱਦੇ ਤੇ ਮੈਂ ਇਹ ਗੱਲ ਕਰਨਾ ਚਾਹੁੰਦਾ, ਜਿਹੜੀ ਡਾਈਂਗਾਂ ਨੇ ਅਸੀਂ ਖੁਦ ਚਾਹੁੰਦੇ ਹਾਂ ਕਿ ਸਿਟੀ ਤੋਂ ਬਾਹਰ ਹੋਣੀਆਂ ਚਾਹੀਦੀਆਂ। ਜਿਹੜਾ ਅੱਜ ਨਾਲੇ ਦੇ ਵਿੱਚ ਗੰਦੇ ਬੁੱਢੇ ਦਰਿਆ ਦੇ ਵਿੱਚ ਪਾਣੀ ਆ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲ ਰਹੀਆਂ ਸ਼ਹਿਰ ਦੇ ਵਿੱਚ, ਮਤਲਬ ਕਿ ਉਹ ਇੱਕ ਕੈਂਸਰ, ਮਤਲਬ ਸਮਝ ਲਓ ਕਿ ਉਹ ਕੈਂਸਰ ਹੈ। ਇਸ ਚੀਜ਼ ਨੂੰ ਕੱਢਣ ਵਾਸਤੇ ਅਸੀਂ ਸਾਰੇ ਸਹਿਯੋਗ ਕਰਦੇ ਹਾਂ। ਜਿੱਥੇ ਕੋਈ ਨਾ ਵੀ ਬੁਲਾਏਗਾ, ਭਗਵਾ ਸੈਨਾ ਸਭ ਤੋਂ ਪਹਿਲੇ ਉੱਥੇ ਖੜੀ ਹੋਊਗੀ ਇਹੋ ਜਿਹੇ ਮੁੱਦਿਆਂ ਤੇ। ਜੋ ਸਮਾਜਿਕ ਮੁੱਦੇ ਹੋਣਗੇ ਉਹਦੇ ਵਿੱਚ ਵੱਧ ਚੜ ਕੇ, ਜਿੱਥੇ ਸਮਾਜਿਕ ਮੁੱਦਿਆਂ ਦੇ ਵਿੱਚ ਸਾਨੂੰ ਲੱਗੇਗਾ ਕਿ ਸਾਡੀ ਇੱਥੇ ਸਾਡੇ ਸੰਗਠਨ ਦੀ ਲੋੜ ਹੈ, ਅਸੀਂ ਸਭ ਤੋਂ ਪਹਿਲੇ ਨਜ਼ਰ ਆਵਾਂਗੇ ਤੁਹਾਨੂੰ। ਦੂਸਰੀ ਗੱਲ ਰਹਿ ਗਈ ਭਾਈਚਾਰਾ ਬਣਾ ਕੇ ਚੱਲਣ ਵਾਲੀ। ਅਸੀਂ ਦੇਖੋ, ਹਰ ਬੰਦਾ ਆਪਣੇ ਧਰਮ ਦਾ ਪ੍ਰਚਾਰ ਕਰਦਾ, ਸਿੱਖ ਆਪਣੇ ਧਰਮ ਦਾ ਪ੍ਰਚਾਰ ਕਰਦੇ, ਉਹ ਸਾਡੇ ਭਰਾ ਨੇ, ਮੁਸਲਿਮ ਨੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਈਸਾਈ ਆਪਣੇ ਧਰਮ ਦਾ। ਅਗਰ ਹਿੰਦੂ ਪ੍ਰਚਾਰ ਕਰਦਾ ਤੇ ਆਪੱਤੀ ਕਿਸ ਚੀਜ਼ ਦੀ ਹੈ? ਅਗਰ ਧੀਰੇਂਦਰ ਸ਼ਾਸਤਰੀ ਜੀ ਨੇ ਕਿਹਾ ਕਿ ਮੰਦਰ ਦੀ ਆਵਾਜ਼, ਹਰੀਹਰ ਮੰਦਰ ਦੀ ਗੱਲ ਕੀਤੀ, ਉਹਦੇ ਤੇ ਚੱਕ ਕੇ ਬਿਨਾਂ ਸੋਚੇ ਸਮਝੇ ਇੱਕ ਬੁੱਚੜ ਨੇ ਲੰਬੀ ਚੌੜੀ ਹੇਟ ਸਪੀਚ ਦੇਤੀ। ਅਸੀਂ ਅਗਰ ਆਪਣੇ ਧਰਮ ਦਾ ਪ੍ਰਚਾਰ ਕਰਦੇ, ਸਾਨੂੰ ਕਿਸੇ ਤੋਂ ਕੋਈ ਆਪੱਤੀ ਨਹੀਂ ਹੈਗੀ, ਸਰੇਆਮ ਜਿੰਨਾ ਮਰਜ਼ੀ ਆਪਣੇ ਧਰਮ ਦਾ ਪ੍ਰਚਾਰ ਕਰਨ, ਸਾਡੇ ਸਿਰ ਮੱਥੇ ਹੈ। ਪਰ ਅਸੀਂ ਲੋਕ ਅਗਰ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ, ਕਿਸੇ ਨੂੰ ਆਪੱਤੀ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ, ਉਹ ਕਹਿੰਦਾ ਸੀ ਨਾ ਪੰਜਾਬ ਦੇ ਵਿੱਚ ਧੀਰੇਂਦਰ ਸ਼ਾਸਤਰੀ ਵੜ ਕੇ ਦਿਖਾਵੇ, ਅਸੀਂ ਲੈ ਕੇ ਆਵਾਂਗੇ। ਸਾਡੀ ਟੀਮ ਪੂਰੀ ਕੋਸ਼ਿਸ਼ ਕਰੇਗੀ ਧੀਰੇਂਦਰ ਸ਼ਾਸਤਰੀ ਜੀ ਦਾ ਪ੍ਰੋਗਰਾਮ ਪੰਜਾਬ ਦੇ ਵਿੱਚ ਰੱਖਿਆ ਜਾਵੇ ਤੇ ਅਸੀਂ ਦੇਖਦੇ ਹਾਂ ਕਿ ਉਹਨੂੰ ਕੌਣ ਰੋਕਦਾ।
ਅਸੀਂ ਇਹ ਨਹੀਂ ਹੈ ਜਿੱਥੇ ਪ੍ਰਸ਼ਾਸਨ ਵਧੀਆ ਕੰਮ ਕਰਦਾ ਅਸੀਂ ਉਹਦੀ ਤਾਰੀਫ ਵੀ ਕਰਦੇ ਹਾਂ। ਜਿੱਥੇ ਪ੍ਰਸ਼ਾਸਨ ਇਹ ਕੰਮ ਦੇ ਵਿੱਚ ਪਰਵਾਨੇ ਦੇ ਕੇਸ ਦੇ ਵਿੱਚ ਅਸੀਂ ਪ੍ਰਸ਼ਾਸਨ ਨਾਲ ਨਾਰਾਜ਼ ਹਾਂ ਕਿ ਹਾਲੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ। ਲੇਕਿਨ ਜਿਵੇਂ ਕੱਲ ਸੁਖਬੀਰ ਬਾਦਲ ਜੀ ਤੇ ਗੋਲੀ ਚੱਲੀ, ਅੱਜ ਚੱਲੀ ਹੈ ਨਾ, ਅੱਜ ਗੋਲੀ ਚੱਲੀ। ਦੇਖੋ ਪ੍ਰਸ਼ਾਸਨ ਨੇ ਕਿੱਡਾ ਵਧੀਆ ਕੰਮ ਕੀਤਾ, ਉਹਨਾਂ ਦੀ ਜਾਨ ਬਚਾਈ। ਉਹਦੇ ਚ ਅਸੀਂ ਉਹਨਾਂ ਦੀ ਤਾਰੀਫ ਵੀ ਕਰਦੇ ਹਾਂ, ਪਰ ਇਹ ਕੰਮ ਦੇ ਵਿੱਚ ਸਾਡੀ ਨਾਰਾਜ਼ਗੀ ਆ ਪਰਵਾਨੇ ਵਾਲੇ ਕੇਸ 'ਚ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਜਿਹੜੀ ਸੁਰੱਖਿਆ ਉੱਥੇ ਲਗਾਈ ਗਈ ਸੀ, ਉੱਥੇ ਤਿੰਨ ਜਿਹੜੇ ਸਾਡੇ ਏਐਸਆਈ ਸਾਹਿਬ ਦੂਜੇ ਨੇ ਉੱਥੇ ਜਿਹੜਾ ਬਚਾਅ ਕੀਤਾ, ਅਸੀਂ ਉਹਦੀ ਬਹੁਤ ਤਾਰੀਫ ਕਰਦੇ, ਪੂਰਾ ਸੰਗਠਨ ਕਰਦੇ ਹਾਂ, ਕਿਉਂਕਿ ਦੇਖੋ ਦੁਨੀਆ ਮਤਲਬ ਲੋਕਾਂ ਦੀ ਰੱਖਿਆ ਦੇ ਲਈ ਪੁਲਿਸ ਆ, ਤੇ ਜੇ ਪੁਲਿਸ ਆਪਣਾ ਕੰਮ ਕਰਦੀ ਹੈ ਤੇ ਅਸੀਂ ਉਸਦਾ ਐਪਰੀਸ਼ੀਏਸ਼ਨ ਵੀ ਕਰਦੇ ਹਾਂ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਪੁਲਿਸ ਅਧਿਕਾਰੀਆਂ ਨੂੰ, ਮੇਰੇ ਸ਼ਹਿਰ ਦੇ ਨੇ। ਅਸੀਂ ਆਪਣੇ ਸੀਪੀ ਸਾਹਿਬ ਜਿਹੜੇ ਭੁੱਲਰ ਸਾਹਿਬ ਨੇ, ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਕਿ ਜੇ ਉੱਥੇ ਸੁਰੱਖਿਆ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਗੁਰਦੁਆਰੇ ਦੇ ਬਾਹਰ ਹੋ ਜਾਂਦਾ ਤੇ ਪੰਜਾਬ ਦੇ ਹਾਲਾਤ ਬਹੁਤੇ ਮਾੜੇ ਹੋ ਜਾਣੇ ਸੀ। ਇਹ ਇਸ ਲਈ ਆਪਾਂ ਇਸ ਚੀਜ਼ ਦੀ ਤਾਰੀਫ ਕਰਦੇ ਹਾਂ।
ਬਿਲਕੁਲ, ਹੁਣ ਕਿਸ ਤਰੀਕੇ ਜਿਹੜੀ ਸੰਗਠਨ ਹੈ ਉਹ ਕਿਸ ਤਰੀਕੇ ਅੱਗੇ ਕੰਮ ਕਰੂਗੀ, ਤਾਂ ਲੋਕਾਂ ਦੇ ਵਿੱਚ ਕਿਸ ਤਰੀਕੇ ਵਿਚਰਿਤ ਹੋਊ?
ਸੰਗਠਨ ਤੇ ਪਹਿਲਾਂ ਵੀ ਕੰਮ ਕਰਦਾ ਆ ਰਿਹਾ ਆ ਔਰ ਅੱਗੇ ਵੀ ਕਰਦਾ ਰਹੇਗਾ ਆ। ਅਸੀਂ ਕਾਫੀ ਸਾਰੇ ਮੁੱਦੇ, ਪਹਿਲਾਂ ਤਾਂ ਅਸੀਂ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਹਰ ਤੇ ਅਸੀਂ ਬਾਅਦ ਚ ਜਾਵਾਂਗੇ। ਕੋਸ਼ਿਸ਼ ਸਾਡੀ ਇਹ ਹੈ ਕਿ ਪਹਿਲਾਂ ਅਸੀਂ ਆਪਣੇ ਜਿਹੜੇ ਸਾਡੇ ਸਮਾਜ ਦੇ ਲੋਕ ਆ ਉਹਨਾਂ ਨੂੰ ਜਗਾਈਏ, ਉਹਨਾਂ ਨੂੰ ਜਗਾ ਕੇ ਉਹਨਾਂ ਦੇ ਅੱਗੇ ਇੱਕ ਧਵਜ ਦੇ ਥੱਲੇ ਉਹਨਾਂ ਨੂੰ ਲੈ ਕੇ ਆਈਏ, ਤਾਂ ਜੋ ਕਿ ਅਸੀਂ ਜੋ ਵੀ ਕੋਈ ਕੰਮ ਕਰੀਏ ਇਕਜੁੱਟ ਹੋ ਕੇ ਕਰੀਏ।
ਬਿਲਕੁਲ, ਸੋ ਭਗਵਾ ਸੈਨਾ ਸੰਗਠਨ ਜਿਹੜੀ ਹੈ ਕਾਫੀ ਜਿਹੜੇ ਦੇਖ ਸਕਦੇ ਹੋ ਅਧਿਕਾਰੀ ਉਹਨਾਂ ਦੇ ਮੌਜੂਦ ਸੀਗੇ ਇੱਥੇ ਮੌਕੇ ਤੇ, ਤਾਂ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਤਾਂ ਲੋਕਾਂ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਜਿਹੜੇ ਮੁੱਦੇ ਨੇ, ਉਹਨਾਂ ਵਾਸਤੇ ਆਵਾਜ਼ ਚੱਕੀ ਜਾ ਰਹੀ, ਲਗਾਤਾਰ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿਉਂਕਿ ਜਿਹੜੇ ਸਮਾਜ ਦੀ ਗੱਲ ਕਰਦੀ ਹੈ ਤਾਂ ਸਮਾਜ ਦੇ ਹਿੱਤ ਵਾਸਤੇ ਜਿਹੜੀ ਹਮੇਸ਼ਾ ਹੀ ਗੱਲ ਕਰਦੀ ਹੈ। ਸੋ ਹੁਣ ਅੱਗੇ ਵੀ ਉਹਨਾਂ ਵੱਲੋਂ ਇਹੀ ਗੱਲ ਕਹੀਏ ਕਿ ਅੱਗੇ ਵੀ ਲੋਕਾਂ ਦੇ ਵਿੱਚ ਵਿਚਰਿਤ ਹੋਵਾਂਗੇ, ਤਾਂ ਲੋਕਾਂ ਦੇ ਵਿੱਚ ਵੀ ਜਿਹੜੀ ਹੈ ਸਮਾਜ ਦੀ ਗੱਲ ਜਿਹੜੀ ਹੈ, ਸਮਾਜ ਦੀ ਗੱਲ ਨੂੰ ਲੈ ਕੇ ਜਿਹੜਾ ਅੱਗੇ ਚੱਲਾਂਗੇ। ਤਾਂ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ, ਧੰਨਵਾਦ।